ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗਦਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੋਸਤੋ, ਅੱਜ ਤਿੰਨ ਐਸੀਆਂ ਗੱਲਾਂ ਦੱਸਾਂਗੇ, ਛੋਟੀਆਂ-ਛੋਟੀਆਂ ਗੱਲਾਂ ਨੇ। ਜੇ ਤੁਸੀਂ ਇਹਨਾਂ ਨੂੰ ਆਪਣੇ ਦਿਮਾਗ ਚੋਂ, ਆਪਣੇ ਦਿਲ ਚੋਂ, ਆਪਣੇ ਜ਼ਿਹਨ ਚੋਂ ਡਿਲੀਟ ਕਰ ਦੋਗੇ, ਕੱਢ ਦੋਗੇ, ਤਾਂ ਤੁਸੀਂ ਜ਼ਿੰਦਗੀ 'ਚ ਖੁਸ਼ ਵੀ ਰਹੋਗੇ ਤੇ ਤੁਸੀਂ ਕਾਮਯਾਬ ਵੀ ਹੋਵੋਗੇ, ਸਫਲ ਵੀ ਹੋਵੋਗੇ, ਹਨਾ, ਬਹੁਤ ਜ਼ਿਆਦਾ। ਕਿਹੜੀਆਂ ਤਿੰਨ ਗੱਲਾਂ ਨੇ? ਛੋਟੀ ਜਿਹੀ ਵੀਡੀਓ ਧਿਆਨ ਨਾਲ ਦੇਖਿਓ। ਸਭ ਤੋਂ ਪਹਿਲੇ ਨੰਬਰ ਤੇ ਲੋਕ ਕੀ ਕਹਿਣਗੇ, ਹਨਾ ਜੀ। ਇੱਕ ਹੈ ਤਾਂ ਨਾਰਮਲ ਜਿਹੀ ਗੱਲ ਆ, ਪਰ ਆਪਾਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਆਪਣੇ ਮਾਈਂਡ ਦੇ ਉੱਤੇ ਲੈ ਲੈਂਦੇ ਵੀ ਚਾਹੇ ਤੁਸੀਂ ਕੰਮ ਕਰਦੇ ਹੋ ਜਾਂ ਤੁਸੀਂ ਕੱਪੜਾ ਲੀੜਾ ਪਾਉਂਦੇ ਹੋ, ਕੁਛ ਵੀ ਕਰਦੇ ਹੋ, ਤੁਹਾਡੇ ਦੇ ਮਾਈਂਡ ਦੇ ਵਿੱਚ ਜੇ ਇਹ ਗੱਲ ਆ ਗਈ ਵੀ ਯਾਰ ਲੋਕ ਕੀ ਕਹਿਣਗੇ, ਹਨਾ, ਵੀ ਮੈਂ ਆਹ ਦਾ ਕੱਪੜਾ ਪਾਇਆ ਜਾਂ ਮੈਂ ਆਹ ਕੰਮ ਕਰਦਾ, ਤਾਂ ਫਿਰ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਲੋਕਾਂ ਦੀਆਂ ਇਹਨਾਂ ਗੱਲਾਂ ਨੂੰ ਇਗਨੋਰ ਕਰੋਗੇ ਤਾਂ ਜ਼ਿੰਦਗੀ 'ਚ ਸਫਲ ਹੋਵੋਗੇ, ਨਾਲੇ ਖੁਸ਼ ਰਹੋਗੇ। ਨੰਬਰ ਦੋ ਤੇ ਗੱਲ ਜਿਹੜੀ ਹੈਗੀ ਆ, ਉਹ ਹੈਗੀ ਜੀ ਮੇਰੇ ਕੋਲੋਂ ਨਹੀਂ ਹੋਣਾ। ਆਪਾਂ ਕੋਈ ਕੰਮ ਕਰਨਾ ਚਾਹੁੰਦੇ ਹਾਂ, ਪਰ ਆਪਾਂ ਇੱਕ ਐਕਸਕਿਊਜ਼ ਲਾ ਦਿੰਦੇ, ਨਹੀਂ ਯਾਰ ਇਹ ਮੇਰੇ ਤੋਂ ਨਹੀਂ ਹੋਣਾ, ਇਹ ਮੇਰੇ ਵੱਸ ਦੀ ਗੱਲ ਨਹੀਂ ਹੈਗੀ। ਸੋ ਦੋਸਤੋ, ਤੁਸੀਂ ਆਪਣੇ ਆਪ ਨੂੰ ਡੀਮੋਟੀਵੇਟ ਕਰ ਲੈਂਦੇ ਹੋ, ਫਿਰ ਕਿੱਥੋਂ ਕਾਮਯਾਬ ਹੋਵੋਗੇ? ਸਗੋਂ ਜਿਹੜੀ ਚੀਜ਼ 'ਚ ਕੰਮ ਕਰਨ 'ਚ ਡਰ ਲੱਗੇ ਵੀ ਹਾਂ ਯਾਰ ਹਾਂ, ਉਹ ਸਗੋਂ ਕਰਨੀ ਚਾਹੀਦੀ ਹੈ, ਹਨਾ, ਉਹਨੂੰ ਕਰੋਗੇ ਮਜ਼ਾ ਆਊਗਾ ਉਸ ਚੀਜ਼ ਨੂੰ ਕਰਨ 'ਚ। ਸੋ ਇਹ ਚੀਜ਼ ਆਪਣੇ ਮਨ 'ਚੋਂ ਕੱਢ ਦਿਓ ਵੀ ਯਾਰ ਮੇਰੇ ਤੋਂ ਨਹੀਂ ਹੋਣਾ, ਠੀਕ ਹੈ ਜੀ। ਨੰਬਰ ਤਿੰਨ ਤੇ ਜਿਹੜੀ ਆਪਾਂ ਗੱਲ ਕਰਾਂਗੇ ਜੀ, ਆਪਾਂ ਰਿਸਕ ਨਹੀਂ ਲੈਂਦੇ ਹੈਗੇ ਕਿਸੇ ਚੀਜ਼ ਨੂੰ ਲੈ ਕੇ। ਤੁਸੀਂ ਕੋਈ ਬਿਜ਼ਨਸ ਸ਼ੁਰੂ ਕਰਨਾ ਜਾਂ ਤੁਸੀਂ ਕੋਈ ਚੀਜ਼ ਖਰੀਦਣੀ ਆ, ਕੋਈ ਵੱਡਾ ਵੱਡੀ ਡੀਲ ਕਰਨੀ ਆ ਕੋਈ, ਤੁਸੀਂ ਕਹਿੰਦੇ ਹੋ ਯਾਰ ਰਿਸਕ ਨਹੀਂ ਲੈਣਾ ਹੈਗਾ, ਹਨਾ। ਰਿਸਕ ਲੈਣਾ ਪੈਂਦਾ, ਜ਼ਿੰਦਗੀ ਦਾ ਨਾਮ ਹੀ ਰਿਸਕ ਆ, ਜ਼ਿੰਦਗੀ ਚੱਲਦੀ ਹੀ ਰਿਸਕ ਤੇ ਆ। ਰਿਸਕ ਲੈਣਾ ਸਿੱਖੋ। ਵੱਡਾ ਰਿਸਕ ਨਹੀਂ ਲੈ ਸਕਦੇ, ਕੋਈ ਗੱਲ ਨਹੀਂ, ਛੋਟਾ ਰਿਸਕ ਰਿਸਕ ਲੈ ਲਓ ਵੀ ਨੁਕਸਾਨ ਵੀ ਝੱਲਿਆ ਜਾ ਸਕੇ। ਨੁਕਸਾਨ ਨੂੰ ਝੱਲੋਗੇ ਤਾਂ ਅੱਗੇ ਵਧੋਗੇ, ਜੇ ਨੁਕਸਾਨ ਨੂੰ ਵੀ ਤੁਸੀਂ ਝੱਲ ਨਹੀਂ ਸਕਦੇ ਹੈਗੇ, ਕਿਉਂਕਿ ਜ਼ਿੰਦਗੀ ਦਾ ਨਾਮ ਹੀ ਇਹੀ ਆ, ਕਿਤੇ ਨੁਕਸਾਨ ਕਿਤੇ ਪ੍ਰੋਫਿਟ, ਹੈ ਨਾ। ਇਸ ਲਈ ਰਿਸਕ ਲੈਣਾ ਸਿੱਖੋ, ਰਿਸਕ ਲੈਣਾ ਵੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ ਜੇ ਕਾਮਯਾਬ ਹੋਣਾ, ਸਫਲ ਹੋਣਾ। ਸੋ ਇਹ ਤਿੰਨ ਗੱਲਾਂ ਨੂੰ ਆਪਣੇ ਜ਼ਿਹਨ 'ਚ ਬਿਠਾ ਲਓ ਜਿਹੜੀਆਂ ਮੈਂ ਦੱਸੀਆਂ ਨੇ, ਤੇ ਇਹਨਾਂ ਤੇ ਵਰਕ ਕਰਕੇ ਦੇਖੋ ਤੇ ਲਾਈਫ ਕਿੰਨੀ ਵਧੀਆ ਨਿਕਲਦੀ ਆ। ਸੋ ਇੱਥੇ ਵੀਡੀਓ ਐਂਡ ਕਰਾਂਗੇ। ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।